ਸਤਿ ਸ਼੍ਰੀ ਅਕਾਲ ਦੋਸਤੋ ਮਾਰਸ਼ਲ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ ਜਿਵੇਂ ਕਿ ਚੇਤ ਦਾ ਮਹੀਨਾ ਸ਼ੁਰੂ ਹੋ ਚੁੱਕਿਆ ਹੈ ਤੇ ਮਾਤਾ ਦੇ ਜੋ ਅੱਗੇ ਨਰਾਤੇ ਵੀ ਆਉਣੇ ਆ ਤੇ ਉਸ ਤੋਂ ਪਹਿਲਾਂ ਜੋ ਸ਼ੀਤਲਾ ਮਾਤਾ ਦੇ ਮੇਲੇ ਆ ਉਹ ਪੂਰੇ ਭਾਰਤ ਵਰਸ਼ ਦੇ ਵਿੱਚ ਧੂਮ ਧਾਮ ਦੇ ਨਾਲ ਮਨਾਏ ਜਾਂਦੇ ਆ ਤੇ ਮੰਨਿਆ ਜਾਂਦਾ ਹੈ ਕਿ ਜੋ ਮਾਤਾ ਸ਼ੀਤਲਾ ਹੈਗੀ ਆ ਸ਼ੀਤਲਤਾ ਪ੍ਰਦਾਨ ਕਰਦੀ ਹੈ ਕਿਸੇ ਨੂੰ ਬੱਚਿਆਂ ਨੂੰ ਕੋਈ ਬੁਖਾਰ ਹੋਇਆ ਹੋਵੇ ਤੇਜ਼ ਜਾਂ ਚਿਕਨਪੌਕਸ ਜੀ ਨੂੰ ਕਹਿੰਦੇ ਨੇ ਛੋਟੀ ਮਾਤਾ ਜਾਂ ਬੜੀ ਮਾਤਾ ਤੇ ਦਾਣੇ ਨਿਕਲਿਆ ਹੁੰਦੇ ਆ ਜਾਂ ਕਹਿ ਲੀਏ ਬ੍ਰਹਮਸੁੱਤਲੀ ਨਿਕਲਿਆ ਆਉਂਦੀ ਆ ਜਾਂ ਹੋਰ ਕਈ ਪ੍ਰਕਾਰ ਦੀਆਂ ਸਰੀਰਕ ਬਿਮਾਰੀਆਂ ਜੋ ਹੈਗੀਆਂ ਜਿਨ੍ਹਾਂ ਦੇ ਵਿੱਚ ਸਰੀਰ ਤੇਜ ਗਰਮ ਹੁੰਦਾ ਹੈਗਾ ਉੱਥੇ ਉਹ ਮਾਤਾ ਦੇ ਝਾੜਿਆਂ ਦੇ ਨਾਲ ਹੀ ਜੋ ਮਾਤਾ ਦੇ ਦਰਬਾਰ ਦੇ ਵਿੱਚ ਨਤਮਸਤਕ ਹੋ ਕੇ ਜੋ ਉੱਥੇ ਦੇ ਬ੍ਰਾਹਮਣ ਵਿਦਵਾਨ ਨੇ ਜੋ ਉਹ ਝਾੜਾ ਕਰਦੇ ਨੇ ਤੇ ਉਹ ਝਾੜੇ ਦੇ ਨਾਲ ਹੀ ਠੀਕ ਹੁੰਦੇ ਆ ਤੇ ਠੀਕ ਹੁੰਦੇ ਵੇਖੇ ਗਏ ਆ ਪ੍ਰਾਤਨ ਸਮੇਂ ਤੋਂ ਅਸੀਂ ਇਹ ਦੇਖਦੇ ਆ ਰਹੇ ਹਾਂ ਤੇ ਪ੍ਰਥਮਾ ਚੱਲੀ ਵੀ ਆ ਰਹੀਆਂ ਜਿੱਥੇ ਦਵਾਈਆਂ ਅਸਰ ਨਹੀਂ ਕਰਦੀਆਂ ਉੱਥੇ ਮਾਤਾ ਸ਼ੀਤਲਾ ਦੇ ਜੋ ਵਿਦਵਾਨ ਪੰਡਤ ਨੇ ਜੋ ਝਾੜਾ ਕਰਕੇ ਹੀ ਜੋ ਭਗਤਾਂ ਨੂੰ ਜੋ ਇਹਨਾਂ ਦੁੱਖਾਂ ਤੋਂ ਦੂਰ ਕਰ ਦਿੰਦੇ ਨੇ ਨਾ ਉਸ ਸ਼ੀਤਲਾ ਮਾਤਾ ਦਾ ਜੋ ਤਿਹਾਰ ਹੈਗਾ ਜੋ ਉਹਨਾਂ ਦੇ ਮੇਲੇ ਹੈਗੇ ਆ ਬੜੀ ਧੂਮ ਧਾਮ ਦੇ ਨਾਲ ਪੂਰੇ ਭਾਰਤ ਵਰਸ਼ ਦੇ ਵਿੱਚ ਮਨਾਏ ਜਾਂਦੇ ਤੇ ਕੁਰਾਲੀ ਦੇ ਵਿੱਚ ਵੀ ਆਦ ਕਾਲ ਤੋਂ ਹੀ ਜੋ ਇਹ ਮੇਲਾ ਹੈਗਾ ਬੜੀ ਧੁੰਮ ਧਾਮ ਦੇ ਨਾਲ ਮਨਾਏ ਜਾਂਦੇ ਆ ਤਿੰਨ ਤਿੰਨ ਚਾਰ ਚਾਰ ਮੇਲੇ ਇੱਥੇ ਭਰਦੇ ਨੇ ਤੇ ਹੁਣ ਵੀ 20 ਤਰੀਕ ਨੂੰ ਤੇ 27 ਤਰੀਕ ਨੂੰ ਮਾਤਾ ਦੇ ਵੱਡੇ ਮੇਲੇ ਜੋ ਮਨਾਏ ਜਾਣਗੇ ਤੇ ਅੱਜ ਵੀ ਜੋ ਸੋਮਵਾਰ ਤੋਂ ਜੋ ਮੇਲਾ ਸ਼ੁਰੂ ਹੋ ਚੁੱਕਾ ਹੈ ਬਾਸਰੇ ਦਾ ਮਿੱਠਾ ਪ੍ਰਸ਼ਾਦ ਲੱਗਦਾ ਮਾਤਾ ਨੂੰ ਇੱਥੇ ਅਸੀਂ ਪਹੁੰਚੇ ਹੋਏ ਹਾਂ ਪੰਡਿਤ ਜੀ ਦੇ ਨਾਲ ਵੀ ਗੱਲ ਕਰਦੇ ਹਾਂ ਪੰਡਿਤ ਜੀ ਆਪ ਜੀ ਨੂੰ ਪਹਿਲਾਂ ਤਾਂ ਮਾਤਾ ਦੇ ਮੇਲਿਆਂ ਦੀ ਬਹੁਤ-ਬਹੁਤ ਵਧਾਈ ਜੀ ਵਧਾਈਆਂ ਜੀ ਬਹੁਤ-ਬਹੁਤ ਵਧਾਈਆਂ ਅੱਜ ਮਾਰਸ਼ਲ న్యూਸ ਤੋਂ ਅਸੀਂ ਤੁਹਾਡੇ ਕੋਲ ਆਏ ਆ ਇੱਥੇ ਤੇ ਥੋੜੀ ਮਾਤਾ ਦੇ ਸਭ ਰੂਪ ਬਾਰੇ ਜਾਣਕਾਰੀ ਦਿਓ ਤੇ ਮਾਤਾ ਦੇ ਜੋ ਮੰਦਰ ਦੇ ਵਿੱਚ ਸਭ ਰੂਪ ਸਥਿਤ ਆ ਕਿਹੜੇ-ਕਿਹੜੇ ਸਭ ਰੂਪ ਸਿਤਤਾ ਹੈ ਹਾਂ ਜੀ ਇੱਕ ਤਾਂ ਮਾਤਾ ਜੀ ਸ਼ੀਤਲਾ ਮਾਤਾ ਜੀ ਹੈ ਗਧੇ ਪਰ ਸਵਾਰ ਜੀ ਔਰ ਦੂਸਰੀ ਮਾਤਾ ਜੀ ਹੈ ਸ਼ਾਮਕੋਰ ਮਾਤਾ ਕੀ ਬਾਤ ਹੈ ਜੀ ਔਰ ਤੀਸਰੀ ਮਾਤਾ ਜੀ ਹੈ ਮੈਦਾਨਵਾੜੀ ਮਾਤਾ ਜੀ ਫਿਰ ਉਸਕੇ ਬਾਅਦ ਹੈ ਬਾਬਾ ਫਰੀਦ ਜੀ ਜੀ ਫਿਰ ਉਸਕੇ ਬਾਅਦ ਹੈ ਬਾਬਾ ਸਵਰ ਸਿੰਘ ਮਹਾਰਾਜ क्या बात है। और फिर उसके बाद रैपा चौधरी जी रैपा चौधरी और फिर है छोटी माता शीतला और फिर साथ में हनुमान जी और भैरव जी हाँ जी वो भी बात? हैं बगल से नाले रखे हुए हैं तो जो मेले हैं तो इसमें जो पकवान वगैरह बनाते हैं क्या सावधानी रखनी चाहिए या कैसे तैयार होने चाहिए ये एक तो मंगलवार को होता है मीठिया जी और वीरवार को बुधवार को होता है गोलगोलों कचौड़ियों का माथा टेका जाता है तो जो कहते हैं कि जो आ, किसी को आ, दान निकल आते हैं फोड़े निकले आती हैं, तो उसका कैसे इलाज किया जाता है उसका है, ये है कि झाड़ा करने से यहाँ हम झाड़ा कर देते हैं और पानी बना के दे देते हैं, वो पानी पीना है और पहरेज बताते हैं पहरेज रखना पड़ता है परहेज रखना ये क्यों होता है पंडित जी क्या मान्यता है इसके पीछे इसकी मान्यता ये थी कि पहले कभी किसी के दाने हुई थी जी तो माता को वो भक्त जा रहा था कहीं बीच जंगल में जा रहा था जी। माता प्रकट हुई थी जी। कि मतलब ये शीतल लेके झाड़ू लेके और पानी लेके जी उससे उसके पानी मारा गया था और झाड़ू से झाड़ा किया गया था किया। उससे वो ठीक हो गई थी उस माता वो ही स्वरूप लेके यहाँ क्योंकि वो वही देखो हाथ में उनके झाड़ू है और हाथ शीतल जल शीतल जल वही जल का छेता मार के झाड़ा हो है, है सफाई, हाँ हाँ सफाई होगी वहाँ पे ही परमात्मा हाँ का निवास होता हाँ है, है ना तो जो जल है वो शीतलता का प्रतीक है ही है तो जो जबर वगैरह हो जाता है या माता के जो चिकन पॉक्स बोलते हैं या ब्रह्म वो वोली भी ठीक होती है ठीक होती है हमने भी देखी है ये ठीक होती है 12 مبسुतली भी ठीक हां तो क्या मैसेज देना चाहते हो संगत को आप संगत को बहुत-बहुत बधाइयां देना बहुत चाहते हैं जानकारी लेने हैं साडे नाल ने माता शीतला कमेटी छोड़ी माता मंदिर तेज माता शीतला कम में कि जो प्रधान ने चमन लाल जी ससीगल प्रधान जी ससीगल साहब जी प्रधान जी की मेले बारे थोड़ी जानकारी दो जोड़ा कल नु मेला मंगलवार नु आज सोमवार दी रात है की मेले दे संबंध च की है ਇਹ ਜੋ ਮੇਲਾ ਹੈਗਾ ਹਰ ਸਾਲ ਦੀ ਤਰ੍ਹਾਂ ਭਰਦਾ ਮਹਾਮਈ ਦੇ ਦਰਵਾਜ਼ਾ ਇਹ ਪ੍ਰਾਚੀਨ ਕਾਲ ਮੰਦਿਰ ਆ ਸਾਡਾ ਜੋ ਕਿ ਸਾਰੀ ਲੋਕਲ ਸੰਗਤ ਜਿੰਨੀ ਵੀ ਰਾਤ ਨੂੰ 12 ਵਜੇ ਤੋਂ ਮੇਲਾ ਸ਼ੁਰੂ ਹੋ ਜਾਂਦਾ ਦੇਰ ਰਾਤ ਤੱਕ ਚੱਲਦਾ ਜੀ ਮੰਗਲਵਾਰ ਨੂੰ ਦਿਨ ਸਾਰਾ ਦਿਨ ਚੱਲੇਗਾ ਰਾਤ ਨੂੰ 9-10 ਵਜੇ ਜਾਂਦੇ ਨੇ ਜੀ ਜਿਹਦੇ ਨਾਲ ਬਾਹਰ ਤੋਂ ਵੀ ਸੰਗਤ ਆਂਦੀ ਆ ਸਾਡੇ ਸ਼ਹਿਰ ਦੇ ਲੋਕਲ ਆਪਣੇ ਬੱਚਿਆਂ ਦੇ ਵੀ ਪ੍ਰੋਪਰਾ ਉਪਰਾ ਕਰਕੇ ਲੋਕ ਸਾਜਰੇ ਜੀ ਟਿਕਦੇ ਨੇ ਰਾਤ ਨੂੰ 12 ਵਜੇ ਤੋਂ ਹੀ ਮੇਲਾ ਸ਼ੁਰੂ ਹੋ ਜਾਂਦਾ ਕੀ ਬਾਤ ਜਿਨ੍ਹਾਂ ਦੇ ਨਾਲ ਵਧੀਆ ਤਰੀਕੇ ਨਾਲ ਪ੍ਰਬੰਧ ਕਰਦੇ ਨੇ ਸਾਰਾ ਤੁਸੀਂ ਦੇਖ ਰਹੇ ਆ ਲੈਡ ਦਾ ਕੋਈ ਕਿਸੇ ਕਿਸਮ ਦੀ ਸੰਗਤ ਨੂੰ ਕੋਈ ਔਕੀ ਨਹੀਂ ਹੁੰਦੀ ਸਾਡੇ ਆਪਣੇ ਜੋ ਮੈਂਬਰਸ ਹੈ ਸਾਹਿਬਾਨ ਨੇ ਬਧੀਆ ਤਰੀਕੇ ਨੂੰ ਰਾਤ ਨੂੰ 12 ਵਜੇ ਤੋਂ ਮੱਥਾ ਟਿਕਾਉਣ ਦੀ ਕਰਦੇ ਨੇ ਸਾਨੂੰ ਪੁਲਿਸ ਪ੍ਰਸ਼ਾਸਨ ਦਾ ਵੀ ਪੂਰੀ ਸਪੋਰਟ ਹੈ ਐਸ ਐਚਓ ਸਾਹਿਬ ਨਾਲ ਸਾਡੀ ਆਪਣੀ ਮੀਟਿੰਗ ਹੋਈ ਆ ਉਹਨਾਂ ਨੇ ਵੀ ਸਾਨੂੰ ਭਰੋਸਾ ਦਵਾਇਆ ਵੀ ਤੁਹਾਨੂੰ ਰਾਤ ਨੂੰ ਜਾਂ ਦਿਨ ਨੂੰ ਕੋਈ ਵੀ ਤੁਹਾਨੂੰ ਕਿਸੇ ਕਿਸਮ ਦੀ ਕਿਲਤ ਨਹੀਂ ਆਏਗੀ ਸਾਰਾ ਅਸੀਂ ਪੁਲਿਸ ਉਹਨਾਂ ਨੂੰ ਵੀ ਸੂਚਿਤ ਕੀਤਾ ਐਸੇ ਚੋ ਦੋਵਾਂ ਨਾਲ ਸਾਡੀ ਬੈਠ ਕੇ ਗੱਲ ਹੋਈ ਸੀ ਇਹ ਜੀ ਜਿਹੜੇ ਹੁਣ ਮੇਲਾ ਹੈਗਾ ਇਹ ਕਿਹੜੀ ਕਿਹੜੀ ਤਰੀਕ ਨੂੰ ਮਨਾਇਆ ਜਾਣਾ ਜੀ ਇੱਕ ਦਾ ਜੀ ਅੱਜ ਕੱਲ ਨੂੰ ਮੰਗਲਵਾਰਾ ਆਪਣੇ 18 ਤਰੀਕ ਦਾ ਜੀ ਇੱਕ 19 ਤਰੀਕ ਨੂੰ ਬਾਸੜਿਆਂ ਦਾ ਜੀ 19 ਬੀਤਵਾਰ ਨੂੰ 19 ਤਰੀਕ ਰਾਤ ਨੂੰ ਮਹਾਮਾਈ ਦੀ ਚੌਂਕੀ ਹੈ ਮੰਦਰ ਦੇ ਉੱਪਰ ਤੇ ਵੀਰਵਾਰ ਨੂੰ ਫਿਰ ਉਹ ਵੀ ਵਿਰਾਦ ਨੂੰ 12 ਵਜੇ ਤੋਂ ਸ਼ੁਰੂ ਹੋ ਜਾਏਗਾ ਬੁੱਧਵਾਰ ਨੂੰ ਤੇ ਚੌਂਕੀ ਉੱਥੇ ਬੜੇ ਮੰਦਰ ਸੀ ਸ਼ੀਤਲਾ ਮਾਤਾ ਮੰਦਰ ਦੇ ਜੀ ਠੀਕ ਹੈ ਜੀ ਬੜੇ ਮੰਦਰ ਉਧਰ ਪਰਲੇ ਪਾਸੇ ਉੱਥੇ ਮੰਦਰ ਦੇ ਉੱਪਰ ਰਾਤ ਨੂੰ ਚੌਂਕੀ ਹੋਏਗੀ ਅਤੇ ਨਾਲੇ ਵਿਰਾਦ ਨੂੰ 12 ਵਜੇ ਤੋਂ ਮੱਥਾ ਟੇਕਣਾ ਸ਼ੁਰੂ ਹੋ ਜਾਂਦਾ ਠੀਕ ਹੈ ਉਹ ਲੋਕਲ ਵੀ ਅੱਦੇ ਬਾਹਰੋਂ ਸੰਗਤ ਆਇਦਾਂ ਦੋਆਬਾ ਸਾਈਡ ਲੁਧਿਆਣਾ ਸਾਈਡ ਜਿਹੜੀ ਸਾਰੇ ਪਾਸੇ ਦੇ ਪੰਜਾਬ ਦੇ ਅਲੱਗ-ਅਲੱਗ ਸ਼ਹਿਰਾਂ ਤੋਂ ਜ਼ਿਲ੍ਹਿਆਂ ਤੋਂ ਹਜ਼ਾਰਾਂ ਦੀ ਤਗਾਦ ਦੇ ਵਿੱਚ ਜਿੰਨੇ ਬਦ ਕਹਿ ਨਹੀਂ ਸਕਦਾ ਵੀ ਕਿੰਨੀ ਕ ਸੰਗਤ ਪੈਂਦੀ ਆ ਜੋ ਵੀ ਕਮੇਟੀ ਵੱਲੋਂ ਲੰਗਰਾਂ ਦਾ ਹਰ ਚੀ ਉੱਤੇ ਪ੍ਰਬੰਧ ਸੰਗਤ ਦੇ ਬੈਠਣ ਦਾ ਰਹਿਣ ਦਾ ਸਾਰਾ ਪ੍ਰਬੰਧ ਕੀਤਾ ਜਾਂਦਾ ਜੋ ਕੋਈ ਰਾਤ ਨੂੰ 12 ਵਜੇ ਨੂੰ ਵੀਰਵਾਰ ਨੂੰ ਰਾਤ ਆਪਣੇ 20 ਤਰੀਕ ਰਾਤ ਨੂੰ ਵੀਰਵਾਰ ਪੈ ਜਾਂਦਾ ਤੇ ਉਹਦੇ ਹਿਸਾਬ ਨਾਲ ਸਾਨੂੰ ਰਾਤ ਨੂੰ 11:00 10:00 ਵੱਜ ਜਾਂਦੇ ਨੇ ਸਾਰਾ ਵਧੀਆ ਤਰੀਕੇ ਨਾਲ ਜਣੀ ਮੇਲਾ ਮਹਾ ਮਾਈ ਦੀ ਕਿਰਪਾ ਨਾਲ ਸਾਡਾ ਪਰ ਜਣੀ ਕੋਈ ਇੱਕ 20 ਮਾਰਚ ਦਾ ਮੇਲਾ ਹੋ ਗਿਆ ਜੀ ਤੇ ਇੱਕ 20 ਮਾਰਚ ਦਾ ਹੋ ਗਿਆ 27 ਮਾਰਚ ਇੱਕ 27 ਮਾਰਚ ਦਾ ਹੋ ਗਿਆ ਜੋਗੇ 26 ਮਾਰਚ ਨੂੰ ਉਸੇ ਤਰੀਕੇ ਨਾਲ ਚੌਂਕੀ ਆ ਤੇ 26 27 ਤਰੀਕ ਦਾ ਮੇਲਾ ਹੋਏਗਾ ਮੇਲਾ ਹਾਂਜੀ ਠੀਕ ਜੀ ਤੇ ਗੁਲਗੁਲੇ ਕਚੌਰੀਆਂ ਵੀ ਬੜੀਆਂ ਮਸ਼ਹੂਰ ਹੈ ਆਹ ਹਾਂ ਗੁਲਗੁਲੇ ਪ੍ਰਸ਼ਾਦ ਦੇ ਗੁਲਗੁਲੇ ਕਚੌਰੀਆਂ ਦਾ ਗੁਲਗੁਲੇ ਕਚੌਰੀਆਂ ਦਾ ਹੀ ਪ੍ਰਸ਼ਾਦ ਚੱਲਦਾ ਜੋ ਜੀਤਲਾ ਮਾਤਾ ਮੰਦਿਰ ਦੇ ਗੁਲਗੁਲੇ ਕਚੌਰੀਆਂ ਅੱਜ ਮਿੱਠੀਆਂ ਰੋਟੀਆਂ ਦਾ ਹੋਏਗਾ ਉਸ ਦਿਨ ਗੁਲਗੁਲੇ ਕਚੌਰੀਆਂ ਦਾ ਹੋਏ ਲੋਕ ਵਧੀਆ ਤਰੀਕੇ ਨਾਲ ਆਲੂ ਵਾਲੀਆਂ ਕਚੌਰੀਆਂ ਵਧੀਆ ਬਣਾ ਕੇ ਜਾਂਦੇ ਨੇ ਸੰਗਤ ਖਾਂਦੀ ਆ ਚਾਹ ਦਾ ਲੰਗਰ ਲੱਗਾ ਪਉਂਦਾ ਚਾਹ ਦੇ ਨਾਲ ਗੁਲਗੁਲੇ ਕਚੌਰੀਆਂ ਜਾਨੀ ਲੋਕ ਖਾਂਦੇ ਨੇ ਬੜੇ ਵਧੀਆ ਤਰੀਕੇ ਨਾਲ ਮਹਾਮਾਯੀ ਦੀ ਕਿਰਪਾ ਨਾਲ ਪਤਨਾ ਜੀ ਇੱਕ ਮੰਨਿਆ ਜਾਂਦਾ ਹੈ ਕਿ ਵੀ ਜੇ ਕਿਸੇ ਬੱਚੇ ਨੂੰ ਚਿਕਨ ਪੌਕਸ ਜਾਂ ਮਾਤਾ ਨਿਕਲ ਜਾਂਦੀ ਹੈ ਬਰਮਸੁੱਤਲੀ ਨਿਕਲ ਜਾਂਦੀ ਹੈ ਉਹਦਾ ਵੀ ਝਾੜੇ ਦੇ ਨਾਲ ਹੀ ਇਲਾਜ ਹੁੰਦਾ ਕੀ ਕਹਿਣਾ ਚਾਹੁੰਦੇ ਹੋ ਉਹ ਤਾਂ ਦੇਖੋ ਜਦੋਂ ਮੰਦਿਰ 'ਚ ਪੰਡਤ ਜੀ ਬੈਠੇ ਨੇ ਜੀ ਉੱਥੇ ਪਾਣੀ ਅੰਦਰ ਰੱਖਿਆ ਬੰਦਾ ਗੜਵੀ ਦੇ ਵਿੱਚ ਕਈ ਬੱਚਿਆਂ ਨੂੰ ਉਹ ਪਾਣੀ ਵੀ ਪਲਾਉਂਦੇ ਨੇ ਵੀ ਭਾਈ ਕੋਈ ਇਸ ਤਰ੍ਹਾਂ ਦਾ ਵੀ ਇਹ ਪਾਣੀ ਪਲਾਓ ਕਰਕੇ ਦਿੰਦੇ ਨੇ ਤੇ ਹੱਥ ਵਾਲਾ ਵੀ ਕਰਦੇ ਨੇ ਦੋ ਤਿੰਨ ਹੱਥ ਵਾਲਾਂ 'ਚ ਜਣੀ ਮੋੜ ਪੈ ਜਾਂਦਾ ਮੋੜ ਪੈ ਜਾਂਦਾ ਫਿਰ ਉਹ ਬੱਚੇ ਕਈ ਵਾਰੀ ਮੇਲੇ ਦੇ ਵਿੱਚ ਆਪਣੇ ਲੇਡੀਜ਼ ਘਰਾਂ ਸੁੱਕ ਲੈਂਦੇ ਆਏ ਮਹਾਮਾਈ ਮੇਰੇ ਬੱਚਿਆਂ ਨੂੰ ਤੰਦਰੁਸਤੀ ਬਖਸ਼ੀ ਵਧੀਆ ਤਰੀਕੇ ਨਾਲ ਉਹ ਮੁਰਗੀ ਛਵਾਉਂਦੇ ਨੇ ਇਸ ਤਰੀਕੇ ਨਾਲ ਸਾਰੇ ਆਪਣੇ ਆਪਣੇ ਬੱਚਿਆਂ ਦੀ ਮਾਂ-ਬਾਪ ਦੀ ਆਪਣੀ ਸ਼ਰਦਾਂ ਰੱਖ ਕੇ ਵੀ ਥਾਂ ਨਹੀਂ ਬਣਾਏ ਜਾਂਦੇ ਉਹ ਜਿਹੜੇ ਨਾ ਆਪਾਂ ਕਹਿੰਦੇ ਨਾ ਵੀ ਕਿਸੇ ਤਰੀਕੇ ਨਾਲ ਵੀ ਆਪਾਂ ਕਿਸੇ ਮੰਦਰ ਬਣਾਉਣਾ ਹੈ ਕਿਸੇ ਤਰੀਕੇ ਨਾਲ ਕੋਈ ਚੀਜ਼ ਸੁੱਕ ਲੈਂਦੇ ਆ ਅਸੀਂ ਕਹਿੰਦੇ ਮਹਾਮਾਈ ਤੇਰਾ ਥਾਂ ਲਵਾਂਗੇ ਤੇਰਾ ਦਰਵਾਜ਼ਾ ਅਸੀਂ ਹੁਣ ਐਡਾ ਵੱਡਾ ਦਾ ਕੋਈ ਗਰੀਬ ਆਦਮੀ ਹਰ ਇੱਕ ਬੰਦੇ ਦਾ ਸ਼ਰਦਾਂ ਨਹੀਂ ਹੁੰਦੀ ਵੀ ਬਹੁਤ ਵੱਡਾ ਅਸੀਂ ਮੰਦਰ ਬਣਾਵਾ ਦਈਏ ਕੁਝ ਬਣਾਵਾ ਦਈਏ ਅਗਲੇ ਵੀ 5 ਜਾਂ ਉਹਨਾਂ ਦਾ ਥਾਂ ਲਵਾ ਕੇ ਉੱਤੇ ਗੋਲਗਲ ਗੋੜੇ ਰੱਖਦੇ ਉਹਨੂੰ ਇੱਕ ਮੰਦਿਰ ਦੀ ਸਮੁੰਦਰ ਦਾ ਰੂਪ ਲਿਆ ਜਾਂਦਾ ਵੀ ਪਿੰਡਾਂ ਵਿੱਚ ਵੀ ਆਮ ਥਾਂ ਬਣੇ ਹੋਂਦੇ ਆ ਆਪਣੇ ਮੱਥਾ ਟੇਕਣ ਨੂੰ ਉੱਥੇ ਵੀ ਇਸੇ ਤਰੀਕੇ ਨਾਲ ਲੋਕ ਥਾਂ ਲਵਾਉਂਦੇ ਨੇ ਮੱਥਾ ਟੇਕਦੇ ਨੇ ਆਪਣਾ ਸਰਦਾ ਪੂਰਵਕ ਜੋ ਵੀ ਹੁੰਦਾ ਕਰਦੇ ਨੇ ਕੀ ਬਾਤ ਹੈ ਹਾਂ ਤੇ ਕੀ ਸੰਗਤ ਨੂੰ ਤੁਸੀਂ ਸੁਨੇਹਾ ਦੇਣਾ ਚਾਹੁੰਦੇ ਹੋ ਹਾਂਜੀ ਬਾਬ ਮੇਲਜੁਲ ਕੇ ਮੇਲਾ ਭਰਾਓ ਤੇ ਮੱਥਾ ਟੇਕੋ ਜੀ ਮਜ਼ਾ ਦਾ ਹੋ ਅਸ਼ੀਰਵਾਦ ਲਓ ਅਸ਼ੀਰਵਾਦ ਲਓ ਪਣਜੀ ਜੀ ਪਣਜੀ ਜੀ ਜੋ ਸ਼ੀਤਲਾ ਮਾਤਾ ਕੇ ਬਾਰੇ ਵਿੱਚ ਥੋੜੀ ਜਾਣਕਾਰੀ ਦਿਜੀਏ ਕਿਆ ਕਿਹਾ माता के सब रूप हैं और क्या-क्या माता भक्तों के दुख हरती है माता के देखिए माता भक्तों के हर प्रकार से दुख हरती है जैसे किसी को माता हो जाती है जिसको स्मॉल बॉक्स कहते हैं और बुखार है या ब्रह्मसूत्री है अन्य प्रकार, प्रकार के कई प्रकार के रोगों को माता का कष्ट हरती है जो हो चुकी है 12 बजे तो मथा निर्विघ्न टिकेगा आते बहुत ही रशोंदा जी आप जी हम दस दिए थे असि आप जी दी जो सुहولت वास्ते देवी दे ਮਾਤਾ ਦੇ ਖੁੱਲੇ ਦਰਸ਼ਨ ਦਿਦਾਰੇ ਕਰਵਾਏ ਹਨ ਤੁਸੀਂ ਮਾਰਸ਼ਲ ਯੂਸ ਤੇ ਦਰਸ਼ਨ ਵੀ ਕਰ ਸਕਦੇ ਹੋ ਮਿਲਦੇ ਹਾਂ ਜੀ ਫੇਰ ਨਵੀਂ ਨਿਊਜ਼ ਦੇ ਨਾਲ ਜੈ ਮਾਤਾ